ਦੇਖੋ, ਗੱਲ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੀਆਂ ਗਰੰਟੀਆਂ ਤਾਂ ਪਹਿਲਾਂ ਹੀ ਬਹੁਤ ਬਦਨਾਮ ਹੈ, ਪਰ ਇੱਕ ਅੱਜ ਕਹਿੰਦੇ ਨਵੀਂ ਗਰੰਟੀ ਦਿੱਤੀ ਹੈ ਵੀ ਬੀਬੀਆਂ ਨੂੰ ਹਜ਼ਾਰ ਦੀ ਥਾਂ ਗਿਆਰਾਂ ਸੌ ਰੁਪਏ ਦਾ ਸ਼ਗਨ ਪਾਵਾਂਗੇ। ਆ ਪਹਿਲੀ ਵਾਰੀ ਜਿਹੜਾ ਸ਼ਗਨ ਕੋਈ ਉਧਾਰ ਪਾਉਂਦਾ ਦੇਖਿਆ, ਨਹੀਂ ਤਾਂ ਸ਼ਗਨ ਤਾਂ ਘੱਟੋ ਘੱਟ ਨ- ਨਗਦ ਦਿੱਤਾ ਜਾਂਦਾ ਹੈ। ਇਹ ਹੁਣ ਸ਼ਗਨ ਨੂੰ ਵੀ ਉਧਾਰ ਵਾਲੇ ਪਾਸੇ ਲਾਏ, ਇਹਦਾ ਪਹਿਲਾਂ ਹੀ ਝੂਠ ਹੈ।
ਚੀਮਾ ਸਾਹਿਬ, ਜੇ ਗੱਲ ਕਰੀਏ ਤੇ ਡੇਰਾ ਮੁਖੀ ਨੂੰ ਰਿਹਾ ਬਰੀ ਕੀਤਾ ਗਿਆ, ਕੀ ਕਹਿਣਾ ਚਾਹੋਗੇ? ਡੇਰਾ ਮੁਖੀ ਨੂੰ ਆਪਣਾ ਬਰੀ ਕਰਤਾ ਏ।
ਨਹੀਂ, ਮੈਂ ਹਾਲੇ ਕੋਈ ਖਬਰ ਇਦਾਂ ਦੀ ਸੁਣੀ ਨਹੀਂ, ਕਿੰਨੇ ਬਰੀ ਕੀਤਾ?
ਆ- ਆ-
ਉਹ ਇੱਕ ਜਿਹੜਾ ਕੇਸ ਸੀ ਨਾ, ਉਹਦੇ ਵਿੱਚੋਂ ਆ।
ਨਹੀਂ, ਮੈਨੂੰ ਹਾਲੇ
ਅਜੇ ਉਹ ਸਾਰਾ ਪਤਾ ਨਹੀਂ ਕਹਿੰਦਾ, ਡਿਟੇਲ ਦੀ ਪਤਾ।
ਜੀ ਸਰ, ਅੱਜ ਉਹ ਦਾਲਮ ਨੰਗਲ ਪਿੰਡ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ, ਰੈਲੀ ਦਾ ਰੂਪ ਧਾਰਨ ਕਰ ਗਈ ਦਲਜੀਤ ਸਿੰਘ ਚੀਮਾ ਦੀ ਆਮਦ, ਕੀ ਕਹਿਣਾ ਚਾਹੋਗੇ?
ਮੈਂ ਦਵਿੰਦਰਜੀਤ ਸਿੰਘ ਗੋਲਡੀ, ਸਰਪੰਚ ਨੰਗਲ, ਮੈਂਬਰ ਜਨਰਲ ਕੌਂਸਲ ਪੰਜਾਬ ਅਤੇ ਮੇਰੇ ਨਾਲ ਮੇਰਾ ਵੀਰ ਸਰਦਾਰ ਕੁਲਦੀਪ ਸਿੰਘ ਜੀ, ਮੈਂਬਰ ਜਨਰਲ ਕੌਂਸਲ ਪੰਜਾਬ ਅਤੇ ਸਰਕਲ ਪ੍ਰਧਾਨ ਅਤੇ ਹੋਰ ਮੇਰੇ ਜਿਹੜੇ ਨਾਲ ਸਾਡੇ ਸਾਥੀ ਸੀ ਸਰਪੰਚ, ਚੇਅਰਮੈਨ, ਆਪਾਂ ਸਾਰਿਆਂ ਜਾਣਿਆਂ ਰਲ ਕੇ ਅੱਜ ਦਲਜੀਤ ਸਿੰਘ ਚੀਮਾ ਦੇ ਹੱਕ ਵਿੱਚ ਰੈਲੀ ਰੱਖੀ ਸੀ, ਮਤਲਬ ਮੀਟਿੰਗ ਰੱਖੀ ਸੀ ਜਿਹੜੀ ਰੈਲੀ ਦੇ ਰੂਪ ਧਾਰ ਗਈ। ਇੰਨਾ ਪਿਆਰ ਦਿੱਤਾ ਸੰਗਤਾਂ ਨੇ ਸਾਨੂੰ, ਆਹ ਪੰਦਰਾਂ ਵੀਹ ਸਾਲਾਂ ਬਾਅਦ ਮੁੜ ਕੇ ਇੰਨਾ ਸਾਨੂੰ ਪਿਆਰ ਮਿਲਿਆ। ਮੈਂ ਵੀਹ ਸਾਲ ਸਰਪੰਚ ਰਿਹਾ ਲਗਾਤਾਰ, ਮੁੜ ਕੇ ਬਾਹਰ ਚਲ ਗਿਆ ਹਾਂ। ਇੰਨਾ ਪਿਆਰ ਵੀਹ ਪੰਦਰਾਂ ਵੀਹ ਸਾਲਾਂ ਬਾਅਦ, ਜੋ ਪਹਿਲੋਂ ਹੁੰਦਾ ਸਾਡੇ ਪਿੰਡੋਂ ਕਦੀ ਦਸ ਦਸ ਵੀਹ ਵੀਹ ਵੋਟਾਂ ਕਾਂਗਰਸ ਨੂੰ ਪੈਂਦੀਆਂ ਸੀ, ਆਰਕਰੀ ਵੀ ਇਸੇ ਤਰ੍ਹਾਂ ਹੜ੍ਹ ਆ ਗਿਆ ਮੁੰਡਿਆਂ ਦਾ, ਨੌਜਵਾਨਾਂ ਦਾ, ਬਜ਼ੁਰਗਾਂ ਦਾ, ਕਿਸੇ ਨਾਲ ਗੱਲ ਕਰੋ, ਉਹ ਹੁਣ ਬਾਦਲ ਹੀ ਬਾਦਲ ਹੋਣੀ ਹੈ। ਇੱਕ ਤਰੀਕ ਨੂੰ ਇਹੋ ਜਿਹੇ ਝੰਡੇ ਗੱਡਾਂਗੇ ਕਿ ਚੀਮਾ ਸਾਹਿਬ ਦਾ ਰਿਕਾਰਡ ਤੋੜ ਕੇ ਇੱਥੋਂ ਜਿੱਤ ਘੱਲਾਂਗੇ। ਇਹ ਹਲਕੇ ਨੂੰ ਇਹੋ ਜਿਹੀ ਜੀ- ਜਿੱਤ ਦਿਵਾਵਾਂਗੇ ਕਿ ਲੋਕੀ ਯਾਦ ਕਰਨਗੇ ਵੀ ਸਰਦਾਰ ਨੱਥਾ ਸਿੰਘ ਦਾਲਮ ਦਾ ਲਾਗੇ ਲਾਗੇ ਪਿੰਡਾਂ ਦੇ ਵਿੱਚ ਸਾਡੇ ਜਿਹੜੇ ਵਰਕਰ ਆ, ਸੁਖਵੰਤ ਸਿੰਘ, ਕੁਲਦੀਪ ਸਿੰਘ, ਸਤਬੀਰ, ਏਡੇ ਯੋਧੇ ਆ, ਲਾਡੀ ਆ, ਹੋਰ ਸਰਪੰਚ ਜਿੰਨੇ ਹੈਗੇ ਆ, ਇੰਨੇ ਮਿਹਨਤੀ ਆ ਵੀ ਦਿਨ ਰਾਤ ਇੱਕ ਕੀਤਾ ਹੋਇਆ ਚੀਮਾ ਸਾਹਿਬ ਦੀ ਜਿੱਤ ਵਾਸਤੇ। ਤੇ ਸਰਦਾਰ ਲੋਧੀ ਨੰਗਲ ਸਾਹਿਬ ਜਿਹੜੇ ਆ ਸਾਡੇ ਏਡੇ ਵਧੀਆ ਲੀਡਰ ਆ, ਜਿਹੜਾ ਇੱਕ ਵਾਰੀ ਉਹਨਾਂ ਨੂੰ ਮਿਲ ਲੈਂਦਾ ਮੁੜ ਕੇ ਉਹਨਾਂ ਦਾ ਹੀ ਹੋ ਕੇ ਰਹਿ ਜਾਂਦਾ।
ਸੁਖਬੀਰ ਸਿੰਘ ਬਾਦਲ ਆਇਆ, ਦੋ ਦਿਨ ਉਹਨਾਂ ਰੈਲੀਆਂ ਕੀਤੀਆਂ, ਬਹੁਤ ਭਾਰੀ ਇਕੱਠ, ਲੋਕ ਵੇਖਣ ਆਪ ਮੁਹਾਰੇ ਲੋਕ ਚੱਲ ਕੇ ਆਏ ਨੇ ਤੇ ਕਿਆਸਰਾਈਆਂ ਲੱਗ ਰਹੀਆਂ ਇਹ ਕਿ ਮਤਲਬ ਇਹ ਜਿਹੜੇ ਇੱਕ ਹਫ਼ਤੇ ਸਮੀਕਰਨ ਜਿਹੜੇ ਬਦਲੇ ਨੇ ਔਰ ਇਹ ਜਿਹੜੇ ਚੀਮਾ ਸਾਹਿਬ ਦੇ ਹੱਕ ਵਿੱਚ ਜਾ ਰਹੇ ਨੇ, ਲੋਕ ਸੱਤਾਂ ਵੀ ਲਾ ਰਹੇ ਨੇ, ਕੀ ਕਿਵੇਂ ਦੇਖਦੇ ਹੋ?
ਇਹ ਭਾਜੀ ਪਹਿਲਾਂ ਸਾਨੂੰ ਵੀ ਨਹੀਂ ਸੀ ਇੰਨੀ ਆਸ, ਜਦੋਂ ਸੁਖਬੀਰ ਸਿੰਘ ਬਾਦਲ ਆਏ ਉਹਦੇ ਆਪ ਹੈਰਾਨ ਹੋ ਗਏ, ਉਹਦੇ ਆਰਕਰੀ ਵੇਖ ਕੇ ਗੁਰਦਾਸਪੁਰ ਆਂਦੇ ਮੇਰਾ ਜੀ ਕਰਦਾ ਮੈਂ ਇੱਥੋਂ ਇਲੈਕਸ਼ਨ ਮੈਂ ਲੜ ਲਾਂ। ਇੰਨੀ ਦੁਨੀਆ ਦਾ ਹੜ੍ਹ ਆ ਗਿਆ, ਜਦੋਂ ਆਪਾਂ ਗਏ ਆਪਾਂ ਵੀ ਹੈਰਾਨ ਹੋ ਗਏ। ਕਲਾਨੌਰ ਆਪਾਂ ਨੇ ਵੀ ਰਵੀਕਰਨ ਸਿੰਘ ਚਲ ਗਿਆ, ਸੈਂਦ ਹਲਕੇ ਦੀ ਕੋਈ ਨੁਕਸਾਨ ਹੋਏਗਾ, ਪਰ ਉਹਦੇ ਅੱਗੇ ਨੂੰ ਵੀ ਦੂਣੀ ਦੁਨੀਆ ਹੋ ਗਈ। ਇੰਨੀ ਆਸ ਹੀ ਨਹੀਂ, ਆਸ ਤੋਂ ਵੱਧ ਲੋਕ ਆਰਕਾਰੀ ਜਿੱਦਾਂ ਝਾੜੂ ਦੀਆਂ ਬਣਵੇਂ ਆਈਆਂ ਵਾ, ਇਸੇ ਤਰ੍ਹਾਂ ਹੀ ਆਰਕਾਰੀ ਆੜ ਆਉਣਾ।
ਆਪਣੇ ਇਲਾਕੇ ਦੇ ਵੋਟਰਾਂ ਨੂੰ ਕੀ ਦੇ ਦੇਣਾ ਚਾਹੋਗੇ?
ਆਪਾਂ ਤਾਂ ਇਹੋ ਆਖਾਂਗੇ ਵੀ ਤਗੜੇ ਹੋ ਕੇ ਜੋ ਬਾਦਲ ਸਾਹਿਬ ਦੀਆਂ ਨੀਤੀਆਂ ਆ, ਜੋ ਉਹਨਾਂ ਨੇ ਕੰਮ ਕੀਤੇ ਆ, ਉਹਨਾਂ ਦੇ ਆਧਾਰ ਤੇ ਸ਼੍ਰੋਮਣੀ ਅਕਾਲੀ ਦਲ ਹੀ ਹੱਕਦਾਰ ਆ ਵੋਟਾਂ ਦਾ ਤੇ ਉਹਨੂੰ ਹੀ ਪਾਉਣੀ ਚਾਹੀਦੀ ਆ। ਹੋਰ ਕਿਸੇ ਨੂੰ ਵੋਟ ਪਾਉਣ ਦਾ ਕੋਈ ਲੈਣ ਦਾ ਹੱਕ ਹੀ ਨਹੀਂ ਹੈਗਾ।